ਦਿੱਤੇ ਸਨ। ਲੋਕਾਂ ਦੇ ਅੰਦਰ ਰੋਹ ਸੀ, ਕਿਉਂਕਿ ਉਹ ਡੁੱਲੇ ਹੋਏ ਖੂਨ ਦਾ ਬਦਲਾ ਲੈਣਾ ਚਾਹੁੰਦੇ ਸਨ। ਨੌਜਵਾਨਾਂ ਨੇ ਕੱਢ ਕੇ ਛੱਤਾਂ ਚੋਂ ਨੇਜੇ ਚਮਕਾਏ, ਉੱਥੇ ਸੁਹਾਗਣਾਂ ਨੇ ਕੰਤ ਤੋਰੇ, ਬਜ਼ੁਰਗਾਂ ਨੇ ਆਪਣੀਆਂ ਡਗੋਰੀਆਂ ਪੁੱਤਰ ਤੋਰੇ, ਮਾਵਾਂ ਨੇ ਆਪਣੇ ਪੁੱਤਰ ਤੋਰੇ। ਉਹਨਾਂ ਨੇ ਘਰ ਦੇ ਕੰਮ ਨਹੀਂ ਵੇਖੇ, ਫਸਲਾਂ ਨਹੀਂ ਵੇਖੀਆਂ, ਮੰਜ਼ਲਾਂ ਨੂੰ ਮਾਰਦੇ ਹੋਏ ਬਾਬਾ ਬੰਦਾ ਸਿੰਘ ਬਹਾਦਰ ਦੇ ਜਥੇ ਨਾਲ ਆ ਰਲੇ। ਆਓ ਤੱਕੋ ਜਰਾ, ਬਾਬਾ ਬੰਦਾ ਸਿੰਘ ਬਹਾਦਰ ਲੋਹੇ ਦਾ ਸੁਹਾਗਾ ਬਣ ਕੇ ਜਿਨ੍ਹਾਂ ਜ਼ਾਲਮਾਂ ਨੇ ਜ਼ੁਲਮ ਕੀਤੇ, ਪਾਪ ਕੀਤੇ, ਉਹਨਾਂ ਦੇ ਕੀਤੇ ਦੀ ਸਜ਼ਾ ਦਿੰਦੇ ਹੋਏ ਜਿਵੇਂ ਪੰਜਾਬ ਦੀ ਧਰਤੀ ਨੂੰ ਜਾ ਰਹੇ ਨੇ। ਬੜੇ ਪਿਆਰ ਨਾਲ ਸਰਵਣ ਕਰੋ ਸੰਧੂ ਤੇ ਪ੍ਰੀਤ ਦੀ ਜੋੜੀ, Josan sarangi master Giani Gurmej Singh B A ਦਾ ਢਾਡੀ ਜਥਾ ਇਹਨਾਂ ਸਤਰਾਂ 'ਚ ਹੇ ਇਉਂ ਮੈਨੇ ਕਰ ਰਿਹਾ।
ਉਹ ਗੱਲਾਂ ਨਾਲ ਨਾ ਕਦੇ ਕੋਈ ਕੌਮ ਬਣਦੀ, ਤੇ ਕੌਮਾਂ ਨਾਲ ਕੁਰਬਾਨੀ ਦੇ ਬਣਦੀਆਂ ਨੇ। ਆਸ਼ਿਕ ਕੌਮ ਦੇ ਕੌਮਾਂ ਤੋਂ ਵਾਰ ਸਿਰ ਨੂੰ, ਔਰ ਰੀਝਾਂ ਲਾ ਲੈਂਦੇ ਆਪਣੇ ਮਨ ਦੀਆਂ ਨੇ।
ਖੂਨ ਦਾ ਬਦਲਾ ਖੂਨ ਲੈਣ ਲਈ ਛੋਟਿਆਂ ਲਾਲਾਂ ਦਾ, ਖੂਨ ਦਾ ਬਦਲਾ ਖੂਨ ਲੈਣ ਲਈ ਛੋਟਿਆਂ ਲਾਲਾਂ ਦਾ, ਨਾਮ ਨਿਸ਼ਾਨ ਮਿਟਾਉਣ ਲਈ ਸਿੰਘ ਦੁਸ਼ਟ ਚੰਡਾਲਾਂ ਦਾ, ਨਾਮ ਨਿਸ਼ਾਨ ਮਿਟਾਉਣ ਲੱਗੇ ਸਿੰਘ ਦੁਸ਼ਟ ਚੰਡਾਲਾਂ ਦਾ।
ਰੋਹਬ ਚ ਆ ਕੇ ਧੂ ਲਈਆਂ ਮਿਆਨੋਂ ਤਲਵਾਰਾਂ ਨੇ, ਰੋਹਬ ਚ ਆ ਕੇ ਧੂ ਲਈਆਂ ਮਿਆਨੋਂ ਤਲਵਾਰਾਂ ਨੇ।
ਗਿਣ ਗਿਣ ਬਦਲੇ ਆਣ ਲਏ
ਆਣ ਲਏ ਸਿੰਘਾਂ ਸਰਦਾਰਾਂ ਨੇ, ਗਿਣ ਗਿਣ ਬਦਲੇ ਆਣ ਲਏ ਸਿੰਘਾਂ ਸਰਦਾਰਾਂ ਨੇ।
ਘਰ ਅਮੀਰ ਵਜ਼ੀਰਾਂ ਦੇ ਲੁੱਟੇ ਤੇ ਸਾੜ ਦਿੱਤੇ, ਵਸਦੇ ਮਹਿਲ ਅਟਾਰੀਆਂ ਢਾਹ ਕੇ ਘਰ ਉਜਾੜ ਦਿੱਤੇ, ਵਸਦੇ ਮਹਿਲ ਅਟਾਰੀਆਂ ਢਾਹ ਕੇ ਘਰ ਉਜਾੜ ਦਿੱਤੇ।
ਜਾਨ ਬਚਾ ਲਈ ਏਦਾਂ, ਜਾਨ ਬਚਾ ਲਈ ਏਦਾਂ ਸਭ ਹਿੰਦੂ ਪਰਿਵਾਰਾਂ ਨੇ, ਸਭ ਹਿੰਦੂ ਪਰਿਵਾਰਾਂ ਨੇ।
ਗਿਣ ਗਿਣ ਬਦਲੇ ਆਣ ਲਏ ਸਿੰਘਾਂ
ਸਿੰਘਾਂ ਸਰਦਾਰਾਂ ਨੇ, ਗਿਣ ਗਿਣ ਬਦਲੇ ਆਣ ਲਏ ਸਿੰਘਾਂ ਸਰਦਾਰਾਂ ਨੇ।
ਉਹ ਜੰਨੂ ਟਿੱਕਾ ਵਿਖਾਲ ਵਿਖਾਲ, ਜੰਨੂ ਟਿੱਕੇ ਵਿਖਾਲ ਕਈਆਂ ਨੇ ਪੈਰੀ ਸਿਰ ਤਰ ਕੇ। ਧਰਮ ਨਿਸ਼ਾਨੀਆਂ ਦਸੀਆਂ, ਧਰਮ ਨਿਸ਼ਾਨੀਆਂ ਦਸੀਆਂ ਤੇ ਬੋਦੀਆਂ ਉੱਚੀਆਂ ਕਰ ਕਰਕੇ।
ਹੋਇਆ ਆਪਾਂ ਵਾਰਿਆ, ਆਪਾਂ ਵਾਰਿਆ ਜਿੰਨਾ ਦੇਸ਼ ਬਦਲੇ, ਤੇ ਲੇਖਾਂ ਲੱਗੇ ਉਹਨਾਂ ਜਿੰਦਗਾਨੀਆਂ ਦਾ, ਤੇ ਗੋਲਾਲੀ ਟਲਕਦੀ ਜਿਹੜੀ ਆ ਫੁੱਲਾਂ ਉੱਤੇ। ਉਹ ਚੜਿਆ ਰੰਗ ਏ ਉਹਨਾਂ ਕੁਰਬਾਨੀਆਂ ਦਾ, ਤੇ ਚੜਿਆ ਰੰਗ ਏ ਉਹਨਾਂ ਕੁਰਬਾਨੀਆਂ ਦਾ।
ਲਹੂ ਵਿੱਚ ਲਿਬੜੀਆਂ ਹੋ, ਲਹੂ ਵਿੱਚ ਲਿਬੜੀਆਂ, ਲਹੂ ਵਿੱਚ ਲਿਬੜੀਆਂ ਗਲੀਆਂ ਦੇ ਵਿੱਚ ਰੁਲਦੀਆਂ ਲਾਸ਼ਾਂ ਨੇ, ਮਿੱਟੀ ਵਿੱਚ ਮਿਲਾਈਆਂ ਸਿੰਘਾਂ ਸਭ ਦੀਆਂ ਆਸਾਂ ਨੇ, ਮਿੱਟੀ ਵਿੱਚ ਮਿਲਾਈਆਂ ਸਿੰਘਾਂ ਸਭ ਦੀਆਂ ਆਸਾਂ ਨੇ।
ਮਾਰ ਦੋ ਹੱਥੜਾ ਚੂੜੇ ਭੰਨ ਲਏ ਮੁਟਿਆਰਾਂ ਨੇ, ਮਾਰ ਦੋ ਹੱਥੜਾ ਚੂੜੇ ਭੰਨ ਲਏ ਮੁਟਿਆਰਾਂ ਨੇ।
ਗਿਣ ਗਿਣ ਬਦਲੇ ਆਣ
ਲਏ ਸਿੰਘਾਂ ਸਰਦਾਰਾਂ ਨੇ, ਗਿਣ ਗਿਣ ਬਦਲੇ ਆਣ ਲਏ ਸਿੰਘਾਂ ਸਰਦਾਰਾਂ ਨੇ।
ਮਧੂ ਸ਼ਾਂਗੀਆਂ ਜਿਉਂਦੀਆਂ ਕੌਮਾਂ ਜ਼ੁਲਮ ਨਾ ਸਹਿੰਦੀਆਂ ਨੇ, ਇੱਕ ਦੇ ਵੱਟੇ ਪਾ ਇਕੱਤੀ ਬਦਲਾ ਲੈਂਦੀਆਂ ਨੇ। ਮਧੂ ਸ਼ਾਂਗੀਆ ਹੋ, ਮਧੂ ਸ਼ਾਂਗੀਆ, ਜਿਉਂਦੀਆਂ ਕੌਮਾਂ, ਮਧੂ ਸ਼ਾਂਗੀਆਂ ਜਿਉਂਦੀਆਂ ਕੌਮਾਂ ਜ਼ੁਲਮ ਨਾ ਸਹਿੰਦੀਆਂ ਨੇ, ਇੱਕ ਦੇ ਵੱਟੇ ਪਾ ਇਕੱਤੀ ਬਦਲਾ ਲੈਂਦੀਆਂ ਨੇ, ਇੱਕ ਦੇ ਵੱਟੇ ਪਾ ਇਕੱਤੀ ਬਦਲਾ ਲੈਂਦੀਆਂ ਨੇ।
ਅਗਲੀਆਂ ਪਿਛਲੀਆਂ ਸਿੰਘਾਂ ਨੇ ਕੱਢ ਲਈਆਂ ਖਾਰਾਂ ਨੇ, ਸਿੰਘਾਂ ਨੇ ਕੱਢ ਲਈਆਂ ਨੇ।
ਗਿਣ ਗਿਣ ਬਦਲੇ ਆਣ ਲਏ
ਸਿੰਘਾਂ ਸਰਦਾਰਾਂ ਨੇ, ਗਿਣ ਗਿਣ ਬਦਲੇ ਆਣ ਲਏ ਸਿੰਘਾਂ।